2000 ਰੁਪਏ ਜਦੋਂ ਵੀ ਆ ਗਿਆ ਹਨਾ ਅਮਾਉਂਟ, ਉਦੋਂ ਮੈਂ ਦਊਂਗਾ ਹਨਾ। ਫਿਰ ਜਦੋਂ ਹੁਣ ਜੇ ਮੈਂ ਇੱਥੋਂ ਨਿਕਲਿਆ ਇਨ ਕੇਸ ਹਨਾ, ਉਹ ਫਿਰ ਮੈਂ ਪੈਸੇ ਮੰਗਾਏ ਆ ਕਿਸੇ ਬੰਦੇ ਕੋਲੋਂ, 15-20 ਹਜ਼ਾਰ ਡਾਲਰ ਮੰਗਾਇਆ ਕਿਸੇ ਕੋਲੋਂ, ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ। ਉਹ ਚ ਮੇਰਾ ਇੰਨਾ ਪੈਸਾ ਲੱਗਣਾ ਨਹੀਂਗਾ ਕੰਮ, ਉਹ ਕੰਮ ਚ ਜੇ ਮੈਂ ਨਿਕਲਿਆ ਇੱਥੋਂ ਹਨਾ। ਤੇ ਜੇ ਨਾ ਨਿਕਲਣਾ ਪਿਆ ਮੈਨੂੰ ਤੇ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਰਤ ਲੈਣੇ, ਕਿਉਂਕਿ ਉਹ ਪੈਸੇ ਹੈ ਮੇਰੇ ਹੀ ਸੀ।
ਹਾਂ।
ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕ ਵਾਰੀ।
ਹਾਂ।
ਠੀਕ ਹੈ, ਉਹ ਪੈਸੇ ਉਹਦੇ ਚ ਮੇਰਾ ਹਿੱਸਾ ਸੀ।
ਅੱਛਾ।
ਮਤਲਬ ਕੁੱਲ ਮਿਲਾ ਕੇ ਤੁਹਾਨੂੰ ਦੱਸ ਦੇਣਾ ਵੀ ਉਹਦੇ ਚ ਮੇਰਾ ਹਿੱਸਾ ਸੀ। ਉਹ ਲਾ ਲਾ ਵੀ ਹੈਗੇ ਸੀ 40 ਕੁ ਲੱਖ ਰੁਪਏ ਦੀ ਪੂਰੀ ਖੇਡ ਜਿਹੜੀ, ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ 10 ਲੱਖ ਮੇਰਾ।
ਅੱਛਾ।
ਤੇ ਉਹ 10 ਲੱਖ ਰੁਪਈਆ ਜਿਹੜਾ ਸੀ ਉਹ ਹੁਣ ਜਿੱਦਾਂ ਉਹ ਮਰ ਗਿਆ ਮੁੰਡਾ ਹਨਾ, ਜੈਪਾਲ ਦਾ ਐਨਕਾਊਂਟਰ ਹੋ ਗਿਆ।
ਹਾਂ।
ਹੁਣ ਜਿਹੜੇ ਬੰਦੇ ਕੋਲ ਪੈਸੇ, ਜਿੰਨਾ ਚਿਰ ਤੇ ਉਹ ਜੀਂਦਾ ਸੀ ਮੈਂ ਨਹੀਂ ਮੰਗੇ ਉਹਦੇ ਕੋਲ ਪੈਸੇ, ਨਾ ਕਦੀ ਮੰਗੇ ਸੀ ਤੇ ਨਾ ਮਤਲਬ ਉਲਟਾ ਸਗੋਂ ਉਹਦੇ ਬੰਦਿਆਂ ਦੇ ਪੈਸੇ ਪੂਸੇ ਲੱਗੇ ਜਿਹੜੇ ਇੱਥੇ ਆਣ ਕੇ ਰਹੇ ਮੇਰੇ ਕੋਲ ਇੱਕ ਦੋ ਵਾਰੀ, ਮਹੀਨਾ ਮਹੀਨਾ ਰੂਮ ਲੈ ਕੇ ਦਿੱਤਾ ਵੱਖਰਾ ਉਹਨਾਂ ਨੂੰ।
ਅੱਛਾ।
ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ, ਜਿਹਦੇ ਕੋਲ ਪੈਸੇ ਪਏ ਸੀ, ਉਹਨਾਂ ਮੈਨੂੰ ਆਪ ਹੀ ਫੋਨ ਆਇਆ ਵੀ ਬਾਈ ਉਹਨਾਂ ਪੈਸਿਆਂ ਦਾ ਕੀ ਕਰਨਾ ਹਨਾ।
ਅੱਛਾ।
ਤੇ ਮੈਂ ਨਹੀਂ ਚਾਹੁੰਦਾ ਵੀ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ, ਵੀ ਕਿਉਂਕਿ ਇੱਕ ਤੇ ਮਸਲਾ ਅਸੀਂ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ, ਕੌਮ ਦਾ ਹੀ ਮਸਲਾ ਸੀ ਕੋਈ, ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹਨਾ। ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗੇ ਆ, ਜਿੱਦਾਂ ਉਹ ਮੈਂ ਬੰਦੇ ਨੂੰ ਕਿਹਾ ਸੀ ਮੈਨੂੰ ਭੇਜ, ਉਹ ਮੈਂ ਤਾਂ ਵਰਤਣੇ ਵੀ ਜੇ ਮੈਨੂੰ ਇੱਥੋਂ ਨਿਕਲਣਾ ਪਿਆ ਇਨ ਕੇਸ। ਹੁਣ ਇਹ ਵੀ ਕਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀਜ਼ਾ ਨਹੀਂ ਰੀਨਿਊ ਹੁੰਦਾ, ਇਹ ਕਰਕੇ ਨਹੀਂ ਹੋਣ ਡਿਆ ਵੀ ਆਪਾਂ ਜਿਹੜਾ ਵਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਪੈ ਗਿਆ ਆਪਣੇ ਨਾਲ ਹਨਾ, ਉਹ ਮੈਂ ਪਰਸਨਲ ਮਸਲਾ ਤਾਂ ਹੈ ਨਹੀਂ, ਮੇਰੇ ਕਿਹੜਾ ਵੱਟ ਦਾ ਰੌਲਾ ਇਹਨਾਂ ਨਾਲ। ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਲੋੜ ਪੈ ਗਈ ਕਿਸੇ ਕੇਸ ਦੇ ਮਸਲੇ 'ਚ ਉਦਾਂ। ਉਹਨੂੰ ਮੈਂ ਫੋਨ ਕੀਤਾ ਸੀ, ਉਹ ਕਹਿੰਦਾ ਸੀ ਬਾਈ ਹਜੇ ਤੇ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ, ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਡਈ ਆ, ਪੈਸੇ ਪਏ ਆ ਕਿ ਕੈਸ਼ ਦੇ ਰੂਪ 'ਚ ਹਨਾ, ਕੁਝ ਗੋਲਡ ਹੈ ਕੁਝ ਪੈਸਾ ਵਾ।
ਅੱਛਾ।
ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ ਵੀ ਅਜੇ ਕਿਸੇ ਨੇ ਸੋਨਾ ਵੀ ਨਹੀਂ ਫੜਨਾ ਆਪਣੇ ਹੱਥੋਂ, ਵੀ ਤਾਜ਼ਾ ਤਾਜ਼ਾ ਜੈਪਾਲ ਦਾ ਐਨਕਾਊਂਟਰ ਹੋਇਆ ਕਿ ਕਿਸੇ ਬੰਦੇ ਨੇ ਮੰਨਣਾ ਹੀ ਨਹੀਂਗਾ ਵੀ ਨਹੀਂ ਇਹ, ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹਦੇ ਕਿਹੜੇ ਬੰਦੇ ਆ। ਤੇ ਮੈਂ ਉਹਨੂੰ ਕਿਹਾ ਵੀ ਚੱਲ ਕੋਈ ਇੰਤਜ਼ਾਮ ਕਰ, ਉਹ ਕਹਿੰਦਾ ਮੈਂ ਅਮਰੀਕਾ ਗੱਲ ਕਰਦਾ ਕਿਸੇ ਬੰਦੇ ਨਾਲ, ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ, ਉਹਨਾਂ ਮੈਂ ਗੱਲ ਕਰਕੇ ਬਾਅਦ ਚ ਉਹਨੂੰ ਦੇ ਦੂੰਗਾ ਹਨਾ। ਕਿ ਬੰਦੇ ਤੇ ਜ਼ੁਬਾਨ ਵਾਲੇ ਹੀ ਏਦਾਂ ਦੇ ਮੁੱਕਰਨ ਵਾਲੇ ਤੇ ਕੋਈ ਮੁੱਕਰਨ ਵਾਲੇ ਹੁੰਦੇ ਤੇ ਹੁਣ ਕਿਹੜਾ ਕੋਈ ਵਾਲੀ ਵਾਰ ਸੀ ਨਾ ਤਾਂ ਪਬਲਿਕਲੀ ਕਹਿ ਸਕਦੇ ਸੀ ਉੱਠ ਕੇ ਵੀ ਆਪਾਂ ਜੈਪਾਲ ਕੋਲ ਪੈਸੇ ਲੈਣੇ।
ਹਾਂ।
ਵੀ ਉਹ ਬੰਦੇ ਤੇ ਕਹਿੰਦੇ ਵੀ ਚੱਲ।
ਇਹ ਗੱਲ ਕਹਿਣ ਡਿਆ ਵੀ ਚਲੋ ਤੁਸੀਂ ਕਿੰਨੇ ਹੁਣ ਦਵਾ ਸਕਦੇ ਆ ਮੈਨੂੰ ਚਾਚੇ ਤੋਂ ਵੀ ਜਿਹੜੇ ਉਹ ਨਗਦ ਦੇ ਦੂਗਾ ਮੈਨੂੰ?
ਦੇਖ ਮੈਂ ਤੈਨੂੰ ਕਹਿੰਦਾ ਜਿਹੜੇ ਮੇਰੇ ਪੈਸੇ ਆ ਨਾ, ਮੈਂ ਉਹਨੂੰ ਇਹ ਗੱਲ ਕਹਿਣਾ ਜਿਹੜੇ ਤੂੰ ਲੈਣੇ ਆ, ਕਿੰਨੇ ਲੈਣੇ ਉਹਨਾਂ ਆਪਣੇ ਉਹਨਾਂ ਦੇ ਪੈਸੇ?
ਉਹਨਾਂ ਤੋਂ ਮੇਰੇ ਉਹਨਾਂ ਦਾ 8000 ਰੁਪਏ ਦਾ ਉਹਨਾਂ ਨੇ ਦੇਤਾ ਮੈਨੂੰ, ਬਾਕੀ 2-3 ਹਜ਼ਾਰ ਹੋਰ ਵਧੂਗਾ, 2000 2500 ਜਿੰਨਾ ਵੀ ਵਧਿਆ ਉਹ ਹਜੇ ਹਿਸਾਬ ਕਰਨਾ ਉਹਨਾਂ ਤੋਂ।
ਠੀਕ ਹੈ, ਉਹਨਾਂ ਕੋਲ ਤੂੰ ਲੈਣਾ ਵਾ ਮਤਲਬ 2-3 ਹਜ਼ਾਰ ਰੁਪਏ ਹਨਾ, ਉਹ ਛੱਡ ਦੇ, ਉਹ ਤੇਰੀ ਉਹਨਾਂ ਨਾਲ ਗੱਲਬਾਤ ਹੈ। ਮੈਂ ਉਹਨੂੰ ਕਹਿੰਦਾ ਵੀ ਇਹਨੂੰ 10,000 ਰੁਪਏ ਦੇ ਦਿਓ, ਠੀਕ ਹੈ, 10,000 ਰੁਪਏ ਮੈਂ ਉਹਨੂੰ ਕਹਿੰਦਾ ਵੀ ਇਹਨੂੰ ਦੇ ਦਿਓ, ਠੀਕ ਹੈ, 3000 ਰੁਪਏ ਤੈਨੂੰ ਮੈਂ ਦੇ ਦੂੰਗਾ।
13,000।
13,000 ਰੁਪਏ ਮੈਂ ਤੈਨੂੰ ਦੇ ਸਕਦਾ। 3000 ਰੁਪਏ ਮੈਂ ਤੈਨੂੰ ਪਤਾ ਕਿਉਂ ਦੇ ਸਕਦਾ, ਕਿੱਦਾਂ ਕਹਿ ਰਿਹਾ ਹਾਂ ਕਿ 3000 ਰੁਪਏ ਦਾ ਮੇਰੇ ਕੋਲ ਇੰਤਜ਼ਾਮ ਹੋ ਜਾਣਾ 2-3 ਮਹੀਨਿਆਂ ਦੇ ਵਿੱਚ ਵਿੱਚ, ਵੀ ਉਹ ਭਾਵੇਂ ਮੈਂ ਮਤਲਬ ਉਹ ਜੈਪਾਲ ਵਾਲੇ ਪੈਸੇ ਨਾ ਵੀ ਆਉਣ, ਕੋਈ ਵੀ ਮਸਲਾ ਨਾ, ਉਹ ਆਪਣਾ ਹੋ ਜਾਣਾ ਇੰਤਜ਼ਾਮ ਸਾਰਾ।
ਸਮਝੀ ਨਾ ਗੱਲ ਵੀ ਉਹ ਆਪਣੇ ਕੋਲ ਹੈਗਾ ਜੁਗਾੜ ਇੰਨਾ ਕੁ। ਵੀ ਇੱਕ ਮੇਰੇ ਕੋਲ ਫੋਨ ਪਿਆ ਵਾ, ਜਾਂ ਮੈਂ ਫੋਨ ਵੇਚੂੰਗਾ ਫਿਰ। ਅੱਗੇ ਮੈਂ ਤੈਨੂੰ ਮੈਂ ਸਹੀ ਦੱਸਾਂ, ਮੈਂ ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਿਆ ਨਾ ਪਿੰਡ, ਹੁਣ ਉਹ ਸਾਰੇ ਪੈਸੇ ਭੁੰਬਲੀ ਦੇ ਉੱਤੇ ਘਰ ਖਰਚੇ ਗਏ ਹਨਾ। ਮੈਂ ਉਹ ਵੀ ਪੈਸੇ ਜਿਹੜੇ ਸੀ ਨਾ, ਉਹ ਵੀ ਪੈਸੇ ਮੈਂ ਦੇਣ ਨੂੰ ਲਏ ਸੀ ਵੀ ਮੇਰਾ ਇਰਾਦਾ ਸੀ ਲੱਖ ਰੁਪਏ ਤੈਨੂੰ ਦੇ ਦਾਂ। ਇਹ ਆ ਵੀ ਜਿਹੜੇ ਪੈਸੇ ਤੈਨੂੰ ਮੈਂ ਕਹਿ ਤਾ ਨਾ, ਉਹ ਦਿਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ, ਕਿਸੇ ਕੋਲੋਂ ਨਹੀਂ ਮੰਗੇ, ਕਿਸੇ ਕੌਮ ਦੇ ਨਾਂ ਦੇ ਉੱਤੇ ਜਾਂ ਦੂਜੇ ਤੀਜੇ, ਜਿਹੜੇ ਪਰਸਨਲੀ ਪੈਸੇ ਕਮਾਏ, ਭਾਵੇਂ ਭੈਣ ਚੋਦ ਮੈਂ ਡਾਕਾ ਮਾਰਿਆ, ਉਹ ਵੀ ਮੇਰਾ ਪਰਸਨਲੀ ਆ। ਮੈਂ ਹੀ ਮਾਰਿਆ ਨਾ, ਉਹ ਕਿਸੇ ਨੂੰ ਲਿਖ ਕੇ ਤਾਂ ਨਹੀਂ ਦਿੱਤਾ ਵੀ ਮੈਂ ਇੱਥੇ ਲਾਉਣੇ ਪੈਸੇ। ਹੁਣ ਉਹ ਵੀ ਸਿਚੁਏਸ਼ਨ ਇਹ ਆ ਵੀ ਜੇ ਤੇ ਉਹਦਾ ਐਨਕਾਊਂਟਰ ਨਾ ਹੁੰਦਾ, ਜਿੱਦਾਂ ਮੈਂ ਤੈਨੂੰ ਕਿਹਾ ਨਾ ਬਾਬਾ ਤੈਨੂੰ ਪੈਸੇ ਦਊਂਗਾ ਹਨਾ, ਉਦਣ ਕੀ ਚੱਕਰ ਪਿਆ ਸੀ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਖੇਪ ਸੀ ਜਿਹੜੀ, ਉਹ ਕਹਿੰਦਾ ਨਸ਼ੇ ਦੀ ਖੇਪ ਕਰਨਾ, ਇਹ ਨਸ਼ੇ ਨਹੀਂ ਹੈਗੇ ਉਹ, ਉਹ ਸੀ ਜਿਹੜੇ ਦੂਜੇ ਅਸਲਾ ਸੀ ਹਨਾ, ਉਹ ਲੰਘਾਉਣ ਆਏ ਸੀ ਇੱਥੋਂ, ਤੇ ਉਹ ਲੰਘਾਉਣ ਇੱਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਸਮਾਨ ਸਾਰਾ ਉਹ ਚੱਕ ਕੇ। ਉਹ ਜਿਹੜੇ ਬੰਦੇ ਪੁਲਿਸ ਵਾਲੇ ਇਹਨਾਂ ਨਾਲ ਅੱਗੇ ਕੰਮ ਕਰਦੇ ਸੀ ਨਾ ਮਿਲ ਕੇ, ਉਹ ਪੈਸੇ ਮੰਗਦੇ ਸੀ ਵੱਧ।
ਅੱਛਾ।
ਜਿਹੜੇ ਇਹਨਾਂ ਨੇ ਹਥਿਆਰ ਕਹੇ ਸੀ ਉਹ ਨਹੀਂ ਮੰਗਾਏ, ਦੂਜੇ ਮੰਗਾ ਲਏ ਵੱਡੇ। ਹੁਣ ਪੁਲਿਸ ਵਾਲਿਆਂ ਨੂੰ ਤਾਂ ਮਤਲਬ ਨਹੀਂ ਹੋਣਾ ਚਾਹੀਦਾ ਕੀ ਆਇਆ ਕੀ ਨਹੀਂ, ਪਰ ਪੁਲਿਸ ਵਾਲੇ ਹਰਾਮੀ ਹੁੰਦੇ ਆ, ਉਹਨਾਂ ਨੂੰ ਪਤਾ ਵੀ ਵੱਡੀ ਕੋਈ ਪਲੈਨਿੰਗ ਕਰਨ ਡਏ, ਪੈਸਾ ਵੱਧ ਲੈ ਲਈਏ ਇਹਨਾਂ ਕੋਲ। ਜੈਪਾਲ ਨਹੀਂ ਮਾਰਦਾ ਮੂਰਦਾ ਬੰਦੇ, ਨਾ ਇਹਨੇ ਕਦੀ ਬੰਦੇ ਮਾਰੇ ਆ ਜੈਪਾਲ ਨੇ। ਮਤਲਬ ਇੱਕ ਬੰਦਾ ਮਾਰਿਆ ਰੌਕੀ ਇਹਨੇ, ਉਹੀ ਕਤਲ ਇਹਨੇ ਕੀਤਾ ਸੀ, ਤੇ ਉਹ ਵੀ ਕਤਲ ਜਿਹੜਾ ਸੀ ਨਾਲ ਇਹਦੇ ਗੈਸ ਦੂਜਾ ਮੁੰਡਾ ਉਹਨੇ ਕੀਤਾ। ਇਹ ਵੀ ਅਲੱਗ, ਇਹ ਬੰਦੇ ਮਾਰਨ ਵਾਲਾ ਹੈ ਨਹੀਂ ਡਿਪਾਰਟਮੈਂਟ ਹੈ। ਚੋਰੀ ਦੇ ਕੰਮ 'ਚ ਉਹਦੇ ਤੋਂ ਵੱਡਾ ਮਾਹਰ ਕੋਈ ਨਹੀਂ ਹੈਗਾ ਪੂਰੇ ਪੰਜਾਬ 'ਚ। ਉਹ ਕੰਮ ਇਹਨੇ ਕੀਤਾ, ਜੈਪਾਲ ਨੇ ਇਹਨੂੰ ਕਿਹਾ ਵੀ ਕੋਈ ਨਹੀਂ ਐਡਜਸਟਮੈਂਟ ਕਰੋ, ਏਦਾਂ ਡੀਲ ਕਰਨ ਵਾਲਾ ਬੰਦਾ ਸੀ। ਉਹਨੇ ਕਿਹਾ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ, ਜਿਹੜੇ ਫੜੇ ਗਏ ਪਹਿਲਾਂ, ਉਹਨੇ ਚਲਾਤੀ ਗੋਲੀ, ਪੁਲਿਸ ਵਾਲਾ ਕਿ ਤਾਂ ਠਾਂ ਆਇਆ, ਉਹਨੇ ਹੀ ਗੋਲੀ ਚਲਾ ਕੇ ਤੇ ਪੁਲਿਸ ਵਾਲੇ ਮਾਰ ਦਿੱਤੇ ਦੋਵੇਂ। ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਸੀ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ, ਆਪ ਕਿਸੇ ਨੂੰ ਕਰਦੇ ਤੇ ਕਰਦੇ ਵੱਖਰੀ ਗੱਲ ਹੈ, ਕੋਈ ਨੰਬਰ ਹੀ ਨਹੀਂ, ਕੋਈ ਪਤਾ ਨਹੀਂ ਕਿਸੇ ਨੂੰ, ਬਚਿਆ ਵੀ ਤਾਂ ਰਿਹਾ 7-8 ਸਾਲ।
ਅੱਛਾ।
ਮੈਂ ਇਹਨੂੰ 1.5 ਮਹੀਨਾ, ਮਤਲਬ ਜਦੋਂ ਦਾ ਉਹ ਘਟਨਾ ਵਾਪਰ ਗਈ ਨਾ, ਮਈ ਦੀ 14-15 ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ, 15 ਤਰੀਕ ਦੀ ਹਨਾ, ਉਤੋਂ ਮੈਨੂੰ ਹਫ਼ਤੇ ਬਾਅਦ ਪਤਾ ਲੱਗਾ ਸੀ ਵੀ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉੱਥੇ ਨਾ ਜਾਉ ਬੰਦੇ ਨੂੰ ਪਤਾ ਹੈ, ਤੇ ਇੱਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ। ਮੈਂ ਇਹਨੂੰ ਬਥੇਰੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਡੇ ਦਾ ਨਹੀਂ ਪਤਾ, ਨਾ ਮੈਂ ਬੰਦਾ ਘਲਾ ਸਕਿਆ ਨਾ ਕੁਛ ਹੋ ਸਕਿਆ। ਤੇ ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਇੱਕ ਘਰ ਗਿਆ ਤੇ ਇਹਨੂੰ ਦੁੱਧ 'ਚ ਪਾ ਕੇ ਉਹਨਾਂ ਨੇ ਕੁਛ ਦੇ ਦਿੱਤਾ। ਦੁੱਧ ਲਵਾਇਆ ਸੀ ਨਾ ਇਹਨਾਂ ਨੇ, ਜੈਪਾਲ ਉਹਨਾਂ ਨੇ, ਉਸ ਲਈ ਦੁੱਧ ਲਵਾਇਆ ਸੀ, ਉਹ ਦੁੱਧ 'ਚ ਪਾ ਕੇ ਇਹਨਾਂ ਨੂੰ ਨਸ਼ੇ ਦੀ ਦਵਾਈ ਦੇ ਦਿੱਤੀ। ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਚੁੱਕ ਲਿਆ।
ਅੱਛਾ।
ਫਿਰ ਉੱਥੇ ਅੰਦਰ ਹੀ ਰੂਮ 'ਚ ਹੀ ਇਹਨਾਂ ਨੂੰ ਇੰਟਰੋਗੇਟ ਕੀਤਾ ਉਹਨਾਂ ਨੇ ਉਠਾ ਕੇ। ਇੱਕ ਦਿਨ ਪਹਿਲਾਂ ਚਲ ਗਏ ਸੀ ਉੱਥੇ ਉਹ ਗ੍ਰਿਫਤਾਰੀ ਜਿਹੜੀ।
ਕਰਨ ਵਾਲੇ।
ਹਾਂ।
ਉਹ ਇੰਟਰੋਗੇਸ਼ਨ ਇਹਨਾਂ ਦੀ ਹੋਈ ਆ ਤੇ ਉਹਦੇ ਚ ਮੈਨੂੰ ਇਸ ਗੱਲ ਦਾ ਪਤਾ ਸੀ ਵੀ ਉਹਨਾਂ ਨਾਂ ਨਹੀਂ ਲੈਣਾ ਕਿਸੇ ਦਾ ਵੀ। ਸਵਾਲ ਨਹੀਂ ਪੈਦਾ ਹੁੰਦਾ ਵੀ ਉਹ ਨਾਂ ਲੈ ਦੇ ਕਿਸੇ ਦਾ। ਤੇ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪੱਤੇ ਦੇ ਮਾਮਲੇ 'ਚ ਕੋਈ ਪਤਾ ਨਹੀਂ ਨਸ਼ੇ ਪੱਤੇ ਕਰਾ ਕੇ ਕਿਸੇ ਨੂੰ ਕੋਈ ਟੀਕਾ ਟੂਕਾ ਲਾ ਕੇ ਕੋਈ ਬਗਾ ਲੈਣਾ ਕੋਈ ਚੀਜ਼, ਨਾਰਕੋ ਜਿਹੜੇ ਟੈਸਟ ਹੁੰਦੇ ਉਹ ਕਰ ਲੈਂਦੇ ਅਗਲੇ ਨਾਰਕੋ ਰਿਪੋਰਟ। ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ।
ਅੱਛਾ।
ਪਰ ਉਹਨਾਂ ਨੂੰ ਕੁਛ ਪਤਾ ਲੱਗ ਗਿਆ ਜਿੱਦਾਂ ਵੀ ਜਿਹੜੀ ਕੀ ਨਾਂ ਲਈਦਾ ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪੈਸਾ ਪਿਆ ਵਾ ਜਿਹੜਾ। ਇੱਕ ਤੇ ਇਹਨਾਂ ਦਾ ਕੰਮ ਸੀ ਪੋਸਤ ਦਾ।
ਅੱਛਾ।
ਜਿਹੜਾ ਪੋਸਤ ਕਰਦੇ ਨੇ ਇੱਧਰ ਉੱਧਰ, ਚਿੱਟੇ ਦਾ ਨਹੀਂ ਕੰਮ ਕਰਦੇ ਰਹੇ ਉਹ, ਐਵੇਂ ਭੈਣ ਚ ਝੂਠ ਬੋਲਦੇ ਆ। ਪੋਸਤ ਦਾ ਕੰਮ ਕੀਤਾ, ਫੀਮ ਦਾ ਕੰਮ ਕੀਤਾ, ਨਸ਼ੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ। ਇਹ ਸਾਰੇ ਕੰਮ ਕੀਤੇ ਉਹਨਾਂ ਨੇ। ਹੁਣ ਉਹ ਪੈਸਾ ਤੇ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ 20-22 ਕਰੋੜ ਰੁਪਈਆ ਵਾ ਪੂਰਾ।
ਅੱਛਾ।
ਹੁਣ ਉਹ ਨਾ ਮੈਨੂੰ ਪਤਾ ਨਾ ਉਹਨੂੰ ਕਿਸੇ ਨੂੰ ਪਤਾ, ਕਿਸੇ ਬੰਦੇ ਨੂੰ। ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕਿੱਥੇ ਨਹੀਂ ਪਿਆ। ਜਿਹੜੇ ਦੋ ਟਿਕਾਣਿਆਂ ਦਾ ਸਾਨੂੰ ਪਤਾ, ਅਸੀਂ ਉਹਨੂੰ ਟੱਚ ਹੀ ਨਹੀਂ ਕਰਨ ਡਏ। ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਆ, ਇਹ ਇਹਨਾਂ ਦਾ ਤਰੀਕਾ ਕਰਕੇ ਹੁੰਦਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਪੈਸਾ ਵਾ, ਇਹ ਚੱਕਦੇ ਨਹੀਂਗੇ ਪੈਸਾ, ਰਿਕਵਰ ਨਹੀਂ ਕਰਦੇ। ਇਹ ਉੱਥੇ ਰੇਕੀ ਕਰਦੇ ਆ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖੇ ਆ ਹਨਾ। ਹੁਣ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਆ ਦੋ, ਬੰਦ ਪਏ ਆ, ਆਪਣੇ ਖਰੀਦੇ ਆ।
ਅੱਛਾ।
ਹੁਣ ਜਦੋਂ ਉਹ ਮਰ ਗਿਆ ਜੈਪਾਲ, ਤੇ ਜਿਨ੍ਹਾਂ ਦੇ ਨਾਂ ਤੇ ਲਏ ਆ ਤੇ ਉਹਨਾਂ ਦੇ ਦੇਣੇ ਨਹੀਂ ਵਾਪਸ, ਭੈਣ ਚੋ ਕਰੋੜਾਂ ਰੁਪਈਏ ਦੀ ਖੇਡ ਆ। ਨਾ ਆਪਾਂ ਕਹਿ ਸਕਦੇ ਤੁਸੀਂ ਦਓ।
ਆਹੋ।
ਤੇ ਬਹੁਤਿਆਂ ਦਾ ਤਾਂ ਸਾਨੂੰ ਪਤਾ ਵੀ ਨਹੀਂਗਾ, ਐਵੇਂ ਤੈਨੂੰ ਝੂਠ ਬੋਲੇ ਵੀ ਸਾਨੂੰ ਪਤਾ ਸਾਰੀ ਗੱਲ ਦਾ, ਕਿਉਂਕਿ ਇਹਨਾਂ ਮੇਰਾ ਸੰਪਰਕ ਹੀ 2.5-3 ਸਾਲ ਪਹਿਲਾਂ ਹੋਇਆ ਸੀ। ਜ਼ਿਆਦਾ ਲੰਮੇ ਤੋਂ ਨਹੀਂ ਮੈਨੂੰ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ। ਤੇ ਸੰਪਰਕ ਵੀ ਮੇਰਾ ਇਹਨਾਂ ਨੇ ਕਰਾਇਆ ਸੀ, ਜਿਹੜੇ ਆਪਣੇ ਬੱਗੇ ਹੋਣੀ ਆ, ਸ਼ੇਰੇ ਹੋਣੀ, ਬੱਗੇ ਹੋਣੀ ਅੰਦਰ ਜਿਹੜੇ ਮੁੰਡੇ ਆ, ਇਹਨੇ ਕਰਾਇਆ।
ਅੱਛਾ।
ਇਹਨਾਂ ਨੂੰ ਮੈਂ ਕਿਹਾ ਸੀ ਵੀ ਨਿਕਲ ਜਾ, ਇਹ ਨਿਕਲਿਆ ਨਹੀਂ ਉਦੋਂ ਜੈਪਾਲ, ਵੀ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੈ ਗਿਆ ਕੰਮ, 7-8 ਸਾਲ ਬੰਦਾ ਫੜਿਆ ਨਾ ਨਾ ਜਾਵੇ, ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜਿਆ ਨਹੀਂ ਜਾਣਾ। ਹੋਰ ਰੌਲਾ ਇਹ ਮਸਲਾ ਇਹ ਆ ਵੀ ਪੈਸੇ ਇਹਨਾਂ ਦੀ ਖੇਡ ਨਹੀਂ ਹੈਗੀ ਏਡੀ ਔਖੀ। ਪੈਸਾ ਤਾਂ ਤੈਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਧਰ ਮੈਨੂੰ ਜ਼ਿਆਦਾ ਤੰਗੀ ਲੱਗੀ ਮੈਂ ਤਾਂ ਕੈਸ਼ ਮੈਨ ਇੱਧਰ ਉੱਧਰ ਕਰ ਲੈਣੀ ਇੱਕ 2.5-3 ਕਰੋੜ ਰੁਪਈਏ ਦਾ ਖੇਡ ਹੁੰਦੀ ਸਾਰੀ। ਜਦੋਂ ਕੰਮ ਹੀ ਆਪਾਂ ਇਹ ਕਰਨਾ ਫਿਰ ਹੁਣ ਉਹ ਨੱਚਣ ਲੱਗ ਪਏ ਵਸੰਕਾ ਦੀ ਉਹੀ ਗੱਲ ਆ। ਤੇ ਉਹ ਹੁਣ ਮੈਂ ਇਹ ਸੋਚਦਾ ਵੀ ਜਿਹੜਾ ਤੈਨੂੰ ਮੈਂ ਪ੍ਰੋਮਿਸ ਕੀਤਾ ਉਹ ਤੇ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ, ਹੁਣ ਉਹ ਮੈਂ ਤਾਂ ਨਹੀਂ ਛੇੜਦਾ ਸਮਾਨ ਨੂੰ, ਠੀਕ ਹੈ। ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਾਂ ਨੂੰ ਪਤਾ ਵਾ ਸੋਨਾ ਵਾ ਤੇ ਪੈਸੇ ਆ ਹਨਾ, ਉਹ ਤੇ ਬੰਦਾ ਆਪਣਾ ਜਾਣਕਾਰ ਆ। ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ, ਉਹ ਸਾਲਾ ਰਹਿੰਦਾ ਹੈ ਵੀ ਜਿੱਦਾਂ ਸਾਈਕਲ ਨੂੰ ਪੈਂਚਰ ਨਹੀਂ ਲਾਉਂਦਾ ਹੁੰਦਾ, ਇਦਾਂ ਦੀ ਸਿਚੁਏਸ਼ਨ ਉਹਦੀ ਦਿਖਾਉਂਦਾ ਏਦਾਂ ਹਨਾ।
ਆਹੋ।
ਤੇ ਬਚਿਆ ਵੀ ਤਾਂ ਵਾ, ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ, ਸੋਨੇ ਦੀ ਜਿਹੜਾ ਸੋਨਾ ਨਾ, ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ, ਲੁੱਟਣਾ ਤੇ ਗਹਿਣਾ ਹੁੰਦਾ, ਠੀਕ ਹੈ। ਹੁਣ ਸੁਨਿਆਰੇ ਕੀ ਆ ਵੀ ਜੇ ਤੇ ਕੋਈ ਆਪਣਾ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੇ, ਤੇ ਪੁਲਿਸ ਭੈਣ ਚੋ ਟੱਬਰ ਰੋਲ ਦਿੰਦੀ ਹੈ ਜੇ ਬੰਦੇ ਨੂੰ ਪਤਾ ਲੱਗ ਜਾਏ ਵੀ ਸੋਨਾ ਪਿਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਜਾਂ ਕੁਛ ਕੀਤਾ। ਜਿਹੜਾ ਬਿਸਕੁਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਨੂੰ ਔਖੀ ਗੱਲ ਆ।
ਜਿਹੜਾ ਕਿਤੇ ਵੀ ਤੁਸੀਂ ਵੇਚਣਾ ਨਾ ਸੋਨਾ, ਉਹ ਬਹੁਤ ਔਖਾ। ਕਿਸੇ ਵੀ ਸਟੇਟ 'ਚ ਵੇਚ ਜੋ, ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ, ਉਹਦੀ ਇਨਕੁਆਇਰੀ ਹੋਣੀ ਹੋਣੀ ਆ। ਉਹ ਸੋਨਾ ਹੁਣ ਮੰਗਾਉਣਾ ਇੱਧਰ।
ਅੱਛਾ।
ਥੋੜਾ ਥੋੜਾ ਕਰਕੇ। ਉਹ ਮੇਰੀ ਗੱਲ ਹੋਈ ਬੰਦੇ ਨਾਲ, ਤੇ ਉਹ ਪਰ ਉਹ ਬੰਦਾ ਕਹਿੰਦਾ ਵੀ ਜਿੱਦਾਂ ਮਤਲਬ ਹਜੇ ਨਹੀਂ, ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ। ਉਹਨੇ ਮੈਨੂੰ ਫੋਨ ਕਰਕੇ ਸਿਰਫ ਦੱਸਿਆ ਸੀ ਕਿ ਕੀ ਕਰਨਾ। ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਵੀ ਮੈਨੂੰ ਫੋਨ ਨਾ ਕਰੀਂ। 6 ਮਹੀਨੇ ਬਾਅਦ ਕਹਿੰਦਾ ਮੈਂ ਤੈਨੂੰ ਆਪੇ ਕਾਲ ਕਰੂੰਗਾ, 6 ਮਹੀਨੇ ਪੈ ਲੈਣ ਦੇ, ਹਨਾ। ਤੇ 6 ਮਹੀਨੇ ਪੈ ਗਏ ਤੇ ਉਦਾਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰੋਂ ਕਹਿੰਦਾ ਅਮਰੀਕਾ ਕਹਿੰਦਾ ਕਿਸੇ ਬੰਦੇ ਨੂੰ ਤੈਨੂੰ ਪੈਸੇ ਪਾਉਣ ਦੇ, ਪਰ ਆਉਂਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਇੱਧਰੋਂ ਦੇਣੇ ਆ, ਉਦਾਂ ਮੈਂ ਕਹਿ ਦੂੰ। ਹੁਣ ਉਹ ਜੇ ਆ ਜਾਂਦੇ ਪੈਸੇ ਹਨਾ, ਫਿਰ ਤੇ ਆਪਣੇ ਗੱਲ ਮਸਲੇ ਹੱਲ ਹੋ ਜਾਣਗੇ ਬਹੁਤ, 12-13 ਹਜ਼ਾਰ ਡਾਲਰ ਜਾਂ 15,000 ਡਾਲਰ ਜਿੰਨਾ ਵੀ ਆਉਂਦਾ। ਮੈਂ ਉਹਨਾਂ ਨੇ ਕਿਹੜਾ ਕਹਿਣਾ ਵੀ ਮੇਰਾ ਹਿਸਾਬ ਕਰੋ ਭੈਣ ਚੋ, ਕਿਹੜਾ ਵੀ ਆਪਾਂ ਦਿਹਾੜੀਆਂ ਲਾ ਕੇ ਕਮਾਏ ਆ। ਤੇ ਜੇ ਤਾਂ ਉੱਧਰੋਂ ਨਿਕਲ ਜਾਂਦਾ ਕੰਮ ਫਿਰ ਤੇ ਕੋਈ ਸੌਖਾ ਹੀ ਸਾਰਾ ਕੰਮ, ਫਿਰ ਤੇ ਮਸਲਾ ਹੱਲ ਹੋ ਜਾਊਗਾ, ਫਿਰ ਤੇ ਮੈਂ ਇੱਧਰੋਂ ਜਿਹੜਾ ਪਾਸਪੋਰਟ ਦਾ ਰੌਲਾ ਉਹ ਵੀ ਨਿਬੇੜ ਲੂੰਗਾ ਹਨਾ। ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ